Ready, start. ਨਵੀਂ ਸੂਚਨਾ ਤਕਨਾਲੋਜੀ 20ਵੀਂ ਸਦੀ ਦੇ ਮਗਰਲੇ ਦਹਾਕੇ ਦੀ ਵੱਡੀ ਦੇਣ ਹੈ, ਜਿਸ ਨੇ ਸੰਸਾਰ ਦੀ ਵਿੱਦਿਅਕ ਪ੍ਰਣਾਲੀ ਵਿੱਚ ਇਨਕਲਾਬੀ ਕਿਸਮ ਦੀ ਹਲਚਲ ਪੈਦਾ ਕਰ ਦਿੱਤੀ ਹੈ। ਡੰਡੀ। ਸਾਰੇ ਦੇਸ਼ ਇਸ ਦੀ ਵੱਧ ਤੋਂ ਵੱਧ ਵਰਤੋਂ ਕਰਨ ਦੀ ਦੌੜ ਵਿੱਚ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਹਨ। ਡੰਡੀ। ਇਸ ਦਾ ਕਾਰਨ ਇਹ ਹੈ ਕਿ ਆਧੁਨਿਕ ਸੂਚਨਾ ਹੀ ਸਰਵਾਂਗੀ ਵਿਕਾਸ ਦਾ ਸ਼ਕਤੀਸ਼ਾਲੀ ਮਾਧਿਅਮ ਹੈ। ਡੰਡੀ। ਮਾਣ ਵਾਲੀ ਗੱਲ ਹੈ ਕਿ ਸੂਚਨਾ ਤਕਨਾਲੋਜੀ ਦੇ ਨਿਰਮਾਣ ਅਤੇ ਪ੍ਰਸਾਰ ਵਿੱਚ ਭਾਰਤੀ ਵਿਗਿਆਨੀ ਸੰਸਾਰ ਭਰ ਵਿੱਚ ਪਹਿਲੇ ਸਥਾਨ 'ਤੇ ਹਨ। ਡੰਡੀ। ਸੂਚਨਾ ਤਕਨਾਲੋਜੀ ਨੂੰ ਵਿਕਸਿਤ ਕਰਨ ਵਾਲੀਆਂ ਕੰਪਨੀਆਂ ਦੇ ਮਾਲਕਾਂ ਵਿੱਚ ਇਸ ਸਮੇਂ ਵੱਡੀ ਸੰਖਿਆ ਭਾਰਤੀ ਮੂਲ ਦੇ ਮਾਲਕਾਂ ਦੀ ਹੈ। ਡੰਡੀ। ਸਾਫਟਵੇਅਰ ਦੇ ਖੇਤਰ ਵਿੱਚ ਭਾਰਤ ਸੰਸਾਰ ਦਾ ਮੋਹਰੀ ਹੈ। ਡੰਡੀ। ਪਰੰਤੂ ਇਹ ਸੱਚ ਹੈ ਕਿ ਭਾਰਤੀ ਵਿਗਿਆਨੀਆਂ ਅਤੇ ਤਕਨੀਸ਼ੀਅਨਾਂ ਦਾ ਜ਼ਿਆਦਾਤਰ ਲਾਭ ਵਿਦੇਸ਼ਾਂ ਨੇ ਹੀ ਉਠਾਇਆ ਹੈ। ਡੰਡੀ। ਨਵੀਂ ਸੂਚਨਾ ਤਕਨਾਲੋਜੀ ਦਾ ਇਨਕਲਾਬ ਅੱਜ ਸਾਡੇ ਬੂਹੇ 'ਤੇ ਦਸਤਕ ਦੇ ਰਿਹਾ ਹੈ। ਡੰਡੀ। ਸਮੇਂ ਦੀ ਮੰਗ ਹੈ ਕਿ ਅਸੀਂ ਇਸ ਨੂੰ ਖੁਸ਼ੀ ਅਤੇ ਉਤਸ਼ਾਹ ਨਾਲ ਜੀ ਆਇਆਂ ਕਹੀਏ ਅਤੇ ਇਸ ਦਾ ਪੂਰਾ ਲਾਭ ਉਠਾਈਏ, ਵਰਨਾ ਪਛੜ ਜਾਵਾਂਗੇ। ਡੰਡੀ। ਨਵੀਂ ਸੂਚਨਾ ਤਕਨਾਲੋਜੀ ਦਾ ਸਿੱਖਿਆ ਦੇ ਖੇਤਰ ਵਿੱਚ ਪੂਰਾ ਲਾਹਾ ਲਿਆ ਜਾਣਾ ਚਾਹੀਦਾ ਹੈ। ਡੰਡੀ। ਸਾਡੇ ਦੇਸ਼ ਵਿੱਚ ਅਜੇ ਵੀ ਸੂਚਨਾ ਪ੍ਰਾਪਤ ਕਰਨ ਦੇ ਸਾਧਨ ਪੁਸਤਕਾਂ, ਅਖਬਾਰ, ਰੇਡੀਓ ਅਤੇ ਟੀਵੀ ਹਨ। ਡੰਡੀ। ਸਾਡੀਆਂ ਵਿੱਦਿਅਕ ਸੰਸਥਾਵਾਂ ਵਿੱਚ ਦਿੱਤਾ ਜਾ ਰਿਹਾ ਗਿਆਨ ਅਧੂਰਾ ਹੈ ਅਤੇ ਸੰਸਾਰ ਦੀ ਵਿਧੀ ਅਜੇ ਵੀ ਲੈਕਚਰ ਹੀ ਹੈ। ਡੰਡੀ। ਜੇਕਰ ਇਹ ਕਿਹਾ ਜਾਵੇ ਕਿ ਸਾਡੇ 70-75% ਵਿਦਿਆਰਥੀ ਅਤੇ 40-45% ਅਧਿਆਪਕ ਆਧੁਨਿਕ ਜਾਣਕਾਰੀ ਤੋਂ ਬੇਖ਼ਬਰ ਹਨ, ਤਾਂ ਇਹ ਕੋਈ ਅਤਿਕਥਨੀ ਨਹੀਂ ਹੋਵੇਗੀ ਡੰਡੀ। ਅਮਰੀਕਾ ਵਿੱਚ 97% ਸਕੂਲ ਇੰਟਰਨੈੱਟ 'ਤੇ ਹਨ ਅਤੇ ਤਕਰੀਬਨ ਹਰ ਜਮਾਤ ਵਿੱਚ ਕੰਪਿਊਟਰ ਦੀ ਵਰਤੋਂ ਕੀਤੀ ਜਾਂਦੀ ਹੈ ਡੰਡੀ। ਨਵੀਂ ਸੂਚਨਾ ਤਕਨਾਲੋਜੀ ਅਨੁਸਾਰ ਇੰਟਰਨੈੱਟ ਰਾਹੀਂ ਕੋਈ ਵੀ ਕਿਸੇ ਵੀ ਖੇਤਰ ਸੰਬੰਧੀ ਅਤਿਅੰਤ ਸੱਜਰੀ ਅਤੇ ਭਰਪੂਰ ਜਾਣਕਾਰੀ ਪ੍ਰਾਪਤ ਕਰ ਸਕਦਾ ਹੈ, ਪਰ ਸ਼ਰਤ ਇਹ ਹੈ ਕਿ ਉਸਨੂੰ ਅਜਿਹਾ ਕਰਨ ਦਾ ਢੰਗ ਆਉਣਾ ਚਾਹੀਦਾ ਹੈ ਡੰਡੀ। ਬੱਚਿਆਂ ਨੂੰ ਕੰਪਿਊਟਰ ਰਾਹੀਂ ਪੜ੍ਹਾਉਣਾ ਅਤੇ ਉਹਨਾਂ ਦਾ ਆਪ ਕੰਪਿਊਟਰ ਦੀ ਮਦਦ ਨਾਲ ਪੜ੍ਹਨਾ ਦੋ ਭਿੰਨ-ਭਿੰਨ ਕਿਰਿਆਵਾਂ ਹਨ ਡੰਡੀ। ਇਸ ਲਈ ਸਾਡੀ ਨਜ਼ਰ ਵਿੱਚ ਇਹ ਅਤਿਅੰਤ ਜ਼ਰੂਰੀ ਹੈ ਕਿ ਇਹਨਾਂ ਦੋਵਾਂ ਵਿਧੀਆਂ ਦੀ ਸਿਖਲਾਈ ਦਿੱਤੀ ਜਾਵੇ ਡੰਡੀ।